ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋਰ ਸਾਰੇ ਭਰਾ ਠੀਕ ਠਾਕ ਆ ਜੀ? ਲਓ ਬਾਈ, ਆਪਾਂ ਕਰਨ ਲੱਗੇ ਆ vlog ਦੀ ਸਟਾਰਟਿੰਗ। ਬਾਈ ਆਪਾਂ ਚੱਲੇ ਆ ਸ਼ਹਿਰ। ਸ਼ਹਿਰ ਬਾਈ ਮੋਠ ਵੀ ਗਿਆ ਸੀ, ਉਹ ਖੜਾ ਮੋਟਰਸਾਈਕਲ ਤੇ ਕਮਣੀ ਰਾਹ 'ਚ ਟੱਕਰ ਗਿਆ ਗਗਨਾ। ਮੈਂ ਕਿਹਾ ਟਾਈਮ ਲਾਊਗਾ, ਮੈਂ ਤਾਂ ਉੱਠ ਗਿਆ ਸੀ ਤੇ ਉਹ ਮੈਨੂੰ ਰਾਹ 'ਚ ਟੱਕਰ ਗਿਆ ਤੇ ਕਹਿੰਦਾ ਆ ਜਾ ਮੁੜਿਆ। ਆਉਂਦਾ ਬਾਈ ਉਹ, ਫਿਰ ਚੱਲਦੇ ਆ ਸ਼ਹਿਰ ਨੂੰ ਤੇ ਬਾਈ ਜੀ ਮਿਲਦੇ ਆ ਸ਼ਹਿਰ ਚੱਲ ਕੇ। ਪਸ਼ੂ ਆਪਣੇ ਬਾਈ ਨੇ ਸ਼ਾਮ ਵੀ ਕਰਨਾ ਸੀ, ਮੈਂ ਕਰ ਹੀ ਚੱਲਣਾ, ਬਦਲ ਹੀ ਦਿੰਨਾ, ਕੱਟੀ ਬੰਨ ਦਿੰਨਾ ਸੀ। ਲਓ ਬਈ ਮਿੱਤਰੋ, ਆਪਾਂ ਤੁਰ ਪਏ ਬਾਈ। ਉਹ ਕਹਿੰਦਾ ਮੈਂ ਰਾਹ 'ਚ ਚੜਾ ਲੈਣਾ, ਤੂੰ ਐ ਨੂੰ ਤੁਰਿਆ। ਪਸ਼ੂ ਬਦਲ ਜਾਂਦੇ ਆ ਬਾਈ, ਨਿਬੇੜਦਾ ਕੰਮ ਤੇ ਮਾਤਾ ਨੂੰ ਔਖਾ ਨਾ ਹੋਊਗਾ। ਚਲੋ ਬਾਈ, ਆਪਾਂ ਸੜਕ ਤੇ ਚੜ੍ਹਦੇ ਆ। ਲਓ ਬਈ ਮਿੱਤਰੋ, ਆਪਣੀ ਕਣਕ ਨਿਕਲੀ ਆਈ ਸਾਰੀ। ਮੈਨੂੰ ਇਹਦੇ 'ਚ ਇਹ ਸ਼ੱਕ ਆ ਬਾਈ, ਜਿਵੇਂ ਬੀ ਘੱਟ ਪਿਆ ਹੁੰਦਾ ਸਾਰੀ 'ਚ ਹੀ। ਚਲੋ ਵੇਖੀ ਜਾਊਗਾ, ਪਾਣੀ 'ਚ ਬੀ ਵਧਿਆ ਹੀ ਪਿਆ, ਉਹ ਛਿੱਟਾ ਦੇਵਾਂਗੇ, ਦਵਾਈ ਲੱਗੀ ਵੀ ਆ ਉਹਨੂੰ, ਉਹ ਜਦੋਂ ਪਾਣੀ ਲਾਇਆ ਬਾਈ ਛਿੱਟਾ ਦੇ ਦਿਆਂਗੇ। ਲਓ ਬਾਈ, ਆਪਾਂ ਆ ਗਏ ਮੁਕਤਸਰ ਭਾਈ ਤਾਰੂ ਸਿੰਘ ਗੇਟ ਕੋਲੇ। ਇਹ ਗਗਨਾ ਬਾਈ ਆ ਗਿਆ ਸੀਗਾ।
ਇੱਕ ਵਜੇ ਨੂੰ ਮੁੜ ਜਾਂਗੇ ਓਏ।
ਮੁੜ ਜਾਂਗੇ, ਮੁੜ ਜਾਂਗੇ, ਆਪਣੇ ਵਾਲਾ ਕੰਮ ਹੀ ਨਹੀਂ। ਲਓ ਬਈ ਮਿੱਤਰੋ, ਮੰਡੀ ਦਾ ਹਾਲ ਵੇਖੋ। ਮੈਂ ਸ਼ਹਿਰ ਨੂੰ ਸੀਗਾ ਤੇ ਬਾਹਰ ਵੀ ਪਹੁੰਚ ਸੀਗਾ।
ਨਹੀਂ ਬੈਠ ਫਿਰ ਚੱਲ ਗਏ।
ਕਿਵੇਂ ਆ? ਲਓ ਬਈ, ਮੰਡੀ 'ਚ ਵੇਖੋ ਬੁਰਾ ਹਾਲ ਹੀ ਆ। ਐਂ ਕੱਢ ਬਈ ਇੱਧਰ ਦੀ ਕਿ ਇੱਧਰ ਦੀ ਵੀ ਨਾਂਗਾ ਨਹੀਂ ਗਾ, ਕੋਈ ਨਾਂਗਾ ਟਾਪਾ ਵੀ ਹੈ ਨਹੀਂ। ਲਓ ਬਈ ਮਿੱਤਰੋ, ਜਿਹੜੇ ਆਪਣੇ ਖੁੱਡਿਆਂ ਦੇ ਉੱਤੇ ਡਾਹਣੇ ਆਉਂਦੇ ਸੀਗੇ ਉਹ ਸਾਰੇ ਵਢਾ ਦਿੰਨੇ ਆ। ਉਹ ਸਾਰੇ ਬਈ ਖੁੱਡਿਆਂ ਦੇ ਉੱਤੇ ਆਉਂਦੇ ਆ, ਨਾਲੇ ਇੱਥੇ ਬਈ ਇੱਕ ਆਹ ਡਾਹਣਾ ਬਈ, ਇਹ ਤਾਂ ਲਾਜ਼ਮੀ ਹੋਏ ਤਾਂ ਹੋ ਉੱਥੇ ਹੀ ਵੱਢਦੀ ਯਾਰ, ਸਾਫ਼ ਤਾਂ ਹੀ ਚੰਗਾ, ਇੱਥੋਂ ਇੱਥੋਂ ਕਰਕੇ ਵੱਢਦੀ ਇਹ। ਹੋਰ ਯਾਰ ਇਹ ਖੁੱਡਿਆਂ ਦੇ ਉੱਤੇ ਬਹੁਤ ਪਰੇਸ਼ਾਨੀ ਦਿੰਦੇ ਆ। ਬੱਕਰੀਆਂ ਵਾਲਿਆਂ ਨੂੰ ਬਈ ਛੰਗਾਤਾ ਸਾਰਾ, ਉਧਰੋਂ ਵੀ ਛੰਗਾਤੀ, ਗੋਲ ਜੀ ਬਣਾਤੀ ਆ ਤੇ ਇੱਧਰ ਵੀ ਫਿਰਦੇ ਆ ਬੰਦੇ। ਨਾਲ।
ਤੜਕੇ ਅਸੀਂ ਝਾੜਤੀ ਜਾ ਕੇ। ਲੈ ਗਿਆ ਡੰਗਾ ਹੈ, ਲੈ ਗਿਆ ਡੰਗਾ ਹੁਣ ਤੇਰੇ। ਹਾਂ, ਤੜਕੇ ਅਸੀਂ ਝਾੜਤੀ।
ਲਓ ਬਾਈ ਮਿੱਤਰੋ, ਅੱਜ ਤਾਂ ਕੁੱਤੇ ਭਗਾਈ ਜੀ ਲੰਘ ਗਿਆ ਕੰਮ ਬਾਈ ਜੀ। ਬੋਦੇ ਆਏ ਸੀਗੇ ਚੈੱਕ ਲਾਉਣ, ਚੈੱਕ ਲਾ ਕੇ ਨਿਬੇੜਤਾ ਕੰਮ। ਤੇ ਬਾਈ ਜੀ ਸੜਕ ਪੱਟੀ ਪਈ ਆ ਆਪਣੇ ਪਿੰਡ ਵਾਲੀ, ਕੌਣੀ ਤੀਕਰ ਆਪਾਂ ਨੂੰ ਜਾਣਾ ਪਊਗਾ ਸੂਏ ਦੀ ਪਰੜੀ। ਸੂਏ ਦੀ ਪਰੜੀ ਤੋਂ ਬਾਅਦ ਉਦੋਂ ਕੌਣੀ ਨੂੰ ਪਿੰਡ ਨੂੰ ਹੋ ਜਾਂਗੇ। ਤੇ ਬਾਈ ਜੀ ਬਹੁਤ। ਲੋ ਬਈ ਮਿੱਤਰੋ, ਘਰੇ ਗਏ ਆ ਬਾਈ ਜੀ ਆਪ। ਘਰੇ ਆ ਕੇ ਬਾਈ ਜੀ ਹੁਣ ਦਾਣਾ ਪਾਣੀ ਪਾਉਣੇ, ਉਸ ਤੋਂ ਬਾਅਦ ਪੱਠੇ ਪਾ ਕੇ ਫਿਰ ਥੋੜਾ ਜਿਹਾ ਆਪਾਂ ਕੰਮ ਜਾ ਕੇ ਆਉਣਾ। ਕਬੂਤਰਾਂ ਨੂੰ ਬਈ ਦਾਣਾ ਪਾਣੀ ਪਾ ਦਈਏ, ਪਸ਼ੂ ਵੀ ਖੁਰ ਵੱਢ ਕਰੀ ਜਾਂਦੇ ਆ। ਨਾਲੇ ਕਬੂਤਰ ਬਈ ਦੋ ਕੁ ਢਿੱਲੇ, ਉਹਨਾਂ ਨੂੰ ਦਵਾਈ ਦੇਣੀ ਆ। ਜੇ ਵੀਣੇ ਜੇ ਟਾਈਮ ਲੱਗ ਗਿਆ ਤਾਂ ਹੁਣ ਦੇ ਦਿਆਂਗੇ, ਨਹੀਂ ਆਥਣੇ ਦੇ ਦਿਆਂਗੇ। ਲਓ ਬਈ ਦਾਣਾ ਪਾਣੀ ਪਾ ਦਈਏ, ਫੇਰ ਮਿਲਦੇ ਆ। ਲਓ ਬਈ ਮਿੱਤਰੋ, ਜੋ ਟਿਊਸ਼ਨ ਤੇ ਉੱਠ ਗਿਆ, ਇੱਕ ਤਾਂ ਖੁੱਡੇ 'ਚ ਬੱਚਾ ਢਿੱਲਾ, ਉਹਨੂੰ ਦਵਾਈ ਦਵਾਈ ਦੇਣੀ ਸੀਗੀ ਤੇ ਪਰ ਰਹਿ ਗਿਆ ਕੰਮ ਵਿੱਚ ਹੀ, ਕਿਉਂਕਿ ਬਾਈ ਇਹਦੇ 'ਚ ਬੱਚਾ ਢਿੱਲਾ ਕਿੱਥੇ ਆ, ਕਿੱਧਰ ਕਿੱਧਰ ਆ ਹੈ, ਆ ਬੈਠਾ ਇਹ ਬੱਚਾ ਢਿੱਲਾ ਹੋ ਗਿਆ। ਠੀਕ ਹੈ। ਤੇ ਬਾਈ ਜੀ ਫੋਟੋ ਖਿੱਚ ਲਈਏ, ਕਰ ਲਾ ਫੋਕਸ, ਕਰ ਲਾ ਬਾਈ ਜੀ ਫੋਕਸ। ਲਓ ਬਾਈ ਮਿੱਤਰੋ, ਡਾਕਟਰ ਤੋਂ ਦਵਾਈ ਲਿਖਾਉਣ ਆਏ ਆ। ਮੱਝ ਆਪਣੀ ਪੱਠੇ ਖਾਂਦੀ ਆ ਘੱਟ, ਉਹ ਡਾਕਟਰ ਬੈਠਾ ਇੱਥੇ ਦੁਕਾਨ ਤੇ ਕਿਸੇ ਦੀ, ਤੇ ਤੇ ਬੱਸ ਸਟੈਂਡ ਤੇ ਆਏ ਆ ਬਾਈ ਆਪਾਂ। ਠੀਕ ਹੈ ਜੀ, ਉਹ ਬੱਸ ਸਟੈਂਡ ਆ ਬਾਈ ਜੀ। ਲਓ ਬਾਈ ਮਿੱਤਰੋ, ਤਾਂ ਰੂ ਬਾਈ ਜੀ ਅੱਜ ਨਾ ਸੌਣ ਲੱਗੇ, ਸੂਏ ਦੀ ਪਰੜੀ ਜਾਣਾ ਪੈਂਦਾ, ਕੌਣੀ ਤੋਂ ਦੋਦੇ ਵਾਲਾ ਰਾਹ ਬਣੀ ਜਾਂਦਾ ਬਾਈ, ਇੰਨਾ ਕੁ ਖੱਜਲ ਹੁੰਦਾ ਨਾ ਕੰਮ, ਤੁਸੀਂ ਗੱਲਾਂ ਹੀ ਛੱਡ ਦਿਓ ਵੀ ਐ ਰੇਤੇ ਨਾਲ ਭਰੇ ਪਏ ਆ। ਲਓ ਬਾਈ ਇਹਨਾਂ ਨੂੰ ਦਾਣਾ ਪਾਣੀ ਪਾਉਂਦਾ ਸੀਗਾ, ਠੀਕ ਹੋ ਗਿਆ। ਲਓ ਬਾਈ ਮਿੱਤਰੋ, ਡੱਬੇ ਨੇ ਆਂਡਾ ਵੇਖੋ ਕਿੱਥੇ ਲਾਇਆ ਵਿਚਾਲੇ, ਹੁਣ ਇਹਦਾ ਜਗ੍ਹਾ ਜੀ ਬਣਾਈ ਹੈ, ਜੇ ਬੈਠੂਗਾ ਤਾਂ ਹੁਣ ਆਈ। ਆਂਡਾ ਬਾਈ ਠੰਡਾ ਹੋ ਗਿਆ, ਬੈਠਾ ਨੀਗਾ, ਉਵੇਂ ਹੀ ਰੱਖਦੇ ਆ। ਠੀਕ ਹੋ ਗਿਆ, ਉਵੇਂ ਹੀ ਰੱਖਦੇ ਆ ਬਾਈ, ਜੇ ਬੈਠੂਗਾ। ਦੋ ਆਂਡੇ ਆ ਲਾਏ ਪਏ ਕਬੂਤਰੀ ਦੇ ਬਾਈ, ਬੱਚੇ ਕੱਢੀ ਬੈਠੇ। ਮਿੱਤਰੋ, ਬੁੱਢੇ ਨੇ ਫੇਰ ਆਂਡੇ ਲਾ ਲਈ, ਪਰ ਇਹਦੀ ਆਪਾਂ ਉਹ ਕਰਨਾ ਨੀਗਾ, ਦੋ ਹੀ ਬੱਚੇ ਕਢਾ ਕੇ ਵੇਖਣੇ ਸੀ। ਹਾਂ, ਦੋ ਕੱਢੀ ਬੈਠੀ ਕਬੂਤਰੀ, ਆ ਵੀ ਆਂਡੇ ਲਾਈ ਬੈਠੀ ਆ ਬਾਈ, ਇਹਦੇ ਥੱਲੇ ਨਵਾਂ ਜੋੜੀ ਲਾਈ। ਲਓ ਬਈ ਮਿੱਤਰ, ਆਪਾਂ ਖੁਰਾਕ ਚੱਕ ਲੈਂਦੀ ਆ, ਖੁਰਾਕ ਖੁਰਾਕ ਲੈਂਦੀ ਕਿਹੜੀ ਆ, ਕੈਟਲ ਅੱਛੀ ਆ, ਇਹ ਲਿਆਂਦੀ ਬਈ ਖੁਰਾਕ, ਧਾਰ ਕੱਢੀ ਮੈਨੂੰ ਕੋਈ ਵਰਗੀ। ਲਓ ਬਈ ਮਿੱਤਰੋ, ਜੋਤ ਗਿਆ ਟਿਊਸ਼ਨ ਤੇ, ਤੇ ਦਾਣਾ ਪਾਣੀ ਪਾਇਆ ਪਈ ਬਾਈ ਸ਼ਾਂਤੀ ਆ ਇਧਰੋਂ। ਚਲੋ ਬਾਈ ਜੀ ਠੀਕ ਆ, ਹੁਣ ਆਪਾਂ ਕਰਨ ਲੱਗੇ ਹਾਂ vlog ਦੀ ਸਮਾਪਤੀ। ਮਿਲਦੇ ਹਾਂ ਤੁਹਾਨੂੰ ਅਗਲੇ vlog 'ਚ। ਮੇਰਾ ਵੀਰ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਤੇ ਬਾਈ ਜੀ ਮੱਕ ਆਪਣਾ ਰਹਿ ਗਿਆ ਜੀ, ਆਹ ਰਹਿ ਗਿਆ ਪੰਜ ਚਾਰ ਦਿਨਾਂ ਦਾ, ਉਸ ਤੋਂ ਬਾਅਦ ਇੱਥੇ ਜਮੀ ਬੀਜ ਦਿਆਂਗੇ, ਬਾਤੀ ਉਦੋਂ ਨੂੰ ਵੱਢਿਆ ਜਾਊਗਾ, ਮੁੜ ਕੇ ਬੱਤਰੀ ਹੋਊਗੀ, ਮਾਰ ਕੇ ਹਲ ਉੱਤੋਂ ਰੂਟਾਵੇਟਰ ਮਾਰ ਕੇ ਬੀਜ ਦਿਆਂਗੇ। ਲਓ ਬਈ ਘਾਹ ਉਦੋਂ ਨੂੰ ਪੰਜਾਂ ਚਾਰਾਂ ਦਿਨਾਂ ਨੂੰ ਵਾਢੇ ਵਾਲਾ ਹੋ ਹੀ ਜਾਣਾ। ਠੀਕ ਹੋ ਗਿਆ। ਵਾਟਰ ਬਾਕਸ ਤੇ ਬਾਈ ਕੋਈ ਜਾਨਵਰ ਨਹੀਂ, ਕੁਛ ਨਹੀਂ ਗਾ, ਸੈੱਟ ਆ ਸਾਰਾ ਕੁਛ, ਠੀਕ ਹੋ ਗਿਆ।
ਉਹ ਸਾਰਾ ਪਾਣੀ ਨਾਲ ਭਰਤਾ ਸੀਗਾ, ਮਟਰਾਂ ਨੂੰ ਵੀ ਪਾਣੀ ਲਾਤਾ ਸੀਗਾ। ਤੇ ਲਓ ਬਈ ਅੱਜ ਘਰਦਿਆਂ ਨੇ ਬਣਾਇਆ ਸਾਗ। ਚਲੋ ਬਾਈ ਠੀਕ ਆ, ਸਤਿ ਸ਼੍ਰੀ ਅਕਾਲ ਵੀਰੇ। ਤੇ ਭਰਾ ਬਣ ਕੇ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਤੇ ਜੇ ਕੋਈ ਬਈ ਭੁੱਲ ਚੁੱਕ ਭੁੱਲ ਚੁੱਕ ਹੋ ਜਾਂਦੀ ਹੈ vlog 'ਚ, ਨਿੱਕੀ ਮੋਟੀ ਗੱਲ ਊਚ ਨੀਚ ਬੋਲੀ ਜਾਵੇ ਤਾਂ ਮੇਰਾ ਭਰਾ ਮਾਫ ਕਰਿਓ, ਭਰਾ ਬਣ ਕੇ ਸਪੋਰਟ ਜ਼ਰੂਰ ਕਰਿਓ। ਆਹ ਪਿਆ ਸ਼ਿੰਗਾਰ ਸਾਰਾ ਬਈ ਚੱਕ ਕੇ ਸਿੱਟਣ ਵਾਲਾ।